Diljit ਨੂੰ ਪੂਰਾ ਟਾਈਮ ਸੁਣ ਸਕਦੀ ਹਾਂ, all the fucking time.
Diljit is fucking GOAT.
What he has done in Vancouver, Winnipeg can't miss that. Every time he's here in Winnipeg, we're gonna come and shout for him.
I'm not kidding, मेरे को कल रात को नींद नहीं आई थी because I was just thinking कि भाई कल दिलजीत दोसांझ का शो है, मैं उसको इन पर्सन देखूं।
ਦਿਲਜੀਤ ਦੋਸਾਂਝ ਦੇ ਸ਼ੋਅ ਹੋ ਰਹੇ ਨੇ ਅਮਰੀਕਾ ਦੇ ਅੰਦਰ, ਕੈਨੇਡਾ ਦੇ ਅੰਦਰ, ਤੇ ਜਿਹੜਾ ਸਟੇਡੀਅਮ ਕਦੀ ਫੁੱਲ ਨਹੀਂ ਸੀ ਹੋਇਆ, ਦਿਲਜੀਤ ਦੋਸਾਂਝ ਦਾ ਗਾਣਾ ਸੁਣਨ ਲਈ ਹਾਊਸ ਫੁੱਲ ਹੋਇਆ ਹੈ। ਪੂਰੀ ਤਰ੍ਹਾਂ ਟਿਕਟਾਂ ਵਿਕੀਆਂ, ਪੂਰੀ ਤਰ੍ਹਾਂ ਇੰਜੋਏ ਕੀਤਾ। ਇੰਨੀ ਵੱਡੀ ਤਾਦਾਦ 'ਚ ਲੋਕ ਆਏ ਤੇ ਲੋਕ ਇੰਨੇ ਜ਼ਿਆਦਾ ਕ੍ਰੇਜ਼ੀ ਸਨ ਕਿ ਇਸ ਨੂੰ ਬਿਆਨ ਕਰਨਾ ਮੁਸ਼ਕਿਲ ਹੈ। ਦਿਲਜੀਤ ਦੋਸਾਂਝ ਦੀ ਕਿੰਨੀ ਵੱਡੀ ਫੈਨ ਫੋਲੋਇੰਗ ਹੈ ਅਮਰੀਕਾ ਦੇ ਅੰਦਰ, ਕੈਨੇਡਾ ਦੇ ਅੰਦਰ। ਤੇ ਅੱਜ ਇਸੇ ਹਵਾਲੇ ਨਾਲ ਵੀਡੀਓ ਹੈ, ਲੋਕ ਦਿਲਜੀਤ ਦੋਸਾਂਝ ਦੇ ਬਾਰੇ ਕੀ ਗੱਲਬਾਤ ਕਰ ਰਹੇ ਨੇ, ਕਿੰਨਾ ਪਸੰਦ ਕਰਦੇ ਨੇ ਦਿਲਜੀਤ ਦੋਸਾਂਝ ਨੂੰ ਤੇ ਸਟੇਡੀਅਮ ਕਿਸ ਤਰ੍ਹਾਂ ਫੁੱਲ ਹੋਏ, ਅੱਜ ਦੀ ਵੀਡੀਓ 'ਚ ਦੇਖਾਂਗੇ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। 1, 2, 3, ਗੋ।
ਦਿਲਜੀਤ ਨੂੰ ਪੂਰਾ ਟਾਈਮ ਸੁਣ ਸਕਦੀ ਹਾਂ, all the fucking time.
Diljit is fucking GOAT.
What he has done in Vancouver, Winnipeg can't miss that. Every time he's here in Winnipeg, we're gonna come and shout for him.
I'm not kidding, मेरे को कल रात को नींद नहीं आई थी because I was just thinking कि भाई कल दिलजीत दोसांझ का शो है, मैं उसको इन पर्सन देखूंगी।
My hands were shaking when I saw him, so you can imagine how big of an impact he has on us. ਕੁਝ ਬੋਲਿਆ ਨਹੀਂ ਜਾ ਰਿਹਾ, speechless. It was amazing.
ਭਾਜੀ ਰੱਬ ਆ, ਰੱਬ, ਰੱਬ, ਕਈ ਲੋਕਾਂ ਲਈ ਰੱਬ।
ਤੁਸੀਂ ਬਹੁਤ ਮਿਹਨਤ ਕਰਦੇ ਆ ਨਾ, ਮੁਲਕਾਂ ਦੇ ਵਿੱਚ ਰਹਿਣਾ ਸੌਖਾ ਨਹੀਂ। Every day, day to day life ਬੜੀ ਹਾਰਡ ਹੈ। ਸੋ ਸਾਡੇ ਵੱਲੋਂ ਇੱਕ ਕੋਸ਼ਿਸ਼ ਰਹੇਗੀ ਕਿ ਅੱਜ ਦੀ ਰਾਤ ਤੁਸੀਂ ਸਾਰੇ ਫਿਕਰ ਭੁੱਲ ਕੇ, ਸਾਰੀਆਂ ਟੈਨਸ਼ਨਾਂ ਭੁੱਲ ਕੇ ਇੰਜੋਏ ਕਰ ਸਕੋ।
मैं पाकिस्तान से हूँ, लाहौर से, और हम आपके बहुत बड़े फैन हैं।
ਪਰ ਐਟ the moment Diljit ਭਾਜੀ ਤੋਂ ਉੱਪਰ ਕੋਈ ਸ਼ੋਅ ਲਾ ਜਾਵੇ।
ਮੈਂ ਉਹਦੀਆਂ ਅੱਖਾਂ ਹੀ ਨਹੀਂ ਸੀ ਹਟਾ ਪਾ ਰਹੀ ਉਹਦੇ ਤੋਂ, ਲਾਈਕ ਉਹਦੀ ਐਨਰਜੀ ਇੰਨੀ ਪੋਜ਼ਿਟਿਵ ਸੀਗੀ।
ਪਤਾ ਹੀ ਨਹੀਂ ਸੀਗਾ ਮੈਨੂੰ ਕਿ ਜਦ ਕਿਵੇਂ 2-3 ਘੰਟੇ ਚਲੇ ਗਏ and it was like best ever experience.
ਜੰਨਤ ਦੇ ਵਿੱਚ ਆ ਤੇ ਮੈਨੂੰ ਮੇਰੀ ਅੱਖਾਂ ਤੇ ਯਕੀਨ ਨਹੀਂ ਹੋ ਰਿਹਾ ਸੀਗਾ ਕਿ ਸਾਹਮਣੇ ਦਿਲਜੀਤ ਆ ਤੇ ਮੈਂ ਉਹਨੂੰ ਦੇਖ ਰਹੀ ਹਾਂ ਤੇ ਉਹ ਗਾ ਰਿਹਾ ਸਾਡੇ ਘਰ।
ਬੈਠੇ ਹੀ ਨਹੀਂ, ਲੱਤਾਂ ਥੱਕੀ ਜਾਂਦੀਆਂ, ਹੁਣ ਪਿੰਜਰੀਆਂ ਜਾ ਕੇ ਘਰੇ ਨਪਾਣੀਆਂ ਨੇ। ਘੈਂਟ ਸੀ ਯਾਰ,
ਬਹੁਤ ਸਵਾਦ।
ਸੈਵਨਥ ਕਲਾਊਡ ਤੇ ਆ, seriously Diljit, a lot of love, lot of love.
ਮੈਨੂੰ ਇੱਕ ਟਾਈਮ ਲਈ ਤਾਂ ਐਂ ਲੱਗਾ ਮੈਂ ਸਵਰਗਾਂ 'ਚ ਬੈਠਾ ਕਿਤੇ, ਲਾਈਕ ਇੰਨੇ ਵਧੀਆ ਪਿਆਰੇ ਗਾਣੇ ਚੱਲ ਰਹੇ, ਸਭ ਕੁਝ।
ਮਤਲਬ ਰੂਹ ਬੰਦੇ ਦੀ ਖੁਸ਼ ਹੋ ਜਾਂਦੀ ਆ, ਇੰਨਾ ਦਿਲੋਂ ਗਾਉਂਦੇ ਆ, ਸਾਰਿਆਂ ਦਾ ਦਿਲ ਲਾਉਂਦੇ ਆ।
Love you, Diljit.
ਉਹਦੀ ਨਹੀਂ ਹੁਣ ਕੋਈ ਹੈਗੀ ਕੋਈ ਰੀਸ, ਕਿਤੇ ਹੋ ਹੀ ਨਹੀਂ ਸਕਦੀ, ਨਾ ਆਉਣ ਵਾਲੇ ਸਮੇਂ 'ਚ ਨਹੀਂ ਹੋਣੀ। ਉਹ ਬੰਦਾ ਦਿਨਾਂ ਤੇ ਰਾਜ ਕਰ ਗਿਆ ਵਾ ਤੇ ਉਹ ਬਸ।
ਗੱਲ ਬਾਤ ਉਹ ਬਣਾ ਦਿੰਦਾ, ਹੋਰ ਕੋਈ ਨਹੀਂ ਬਣਾ ਸਕਦਾ।
ਫੁੱਲ ਟਾਈਮ ਕੰਮ ਕਰਦੀ ਹਾਂ, ਬਟ ਫਿਰ ਵੀ ਮੈਂ ਆਪਦੇ ਆਵਰਸ ਛੱਡੇ ਨੇ ਕਿਉਂਕਿ ਮੈਂ ਦਿਲਜੀਤ ਨੂੰ ਮਿਸ ਨਹੀਂ ਸੀ ਕਰਨਾ।
He is justifying his name. Diljit Litta. Diljit Litta.
ਆਹ ਮੋਨਾ ਹੈ, ਸਿਰਫ ਦਿਲਜੀਤ ਕਰਕੇ ਕਹਿੰਦਾ ਮੇਰੇ ਅੱਜ ਪੱਗ ਬੰਨ੍ਹ, ਮੈਂ ਇਹਦੇ ਪੱਗ ਬੰਨ੍ਹੀ ਆ। ਮਾਣ ਹੈ ਦਿਲਜੀਤ ਤੇ। ਅਸੀਂ ਕਦੀ ਇੰਨਾ ਇਕੱਠ ਨਹੀਂ ਦੇਖਿਆ ਪੰਜਾਬੀ। Only because of that guy we are here and we are proud of you.
Thank you so much. Thank you so much.
It's a really honor to attend that kind of concert.
ਮੈਂ ਪਹਿਲੇ ਵੈਂਕੂਵਰ ਦੇ ਸ਼ੋਅ ਤੇ ਗਿਆ ਸੀਗਾ, ਅੱਜ ਮੈਂ ਵਿਨੀਪੈਗ ਆਇਆ। ਮੈਂ ਤੁਹਾਡੇ ਸਾਰੇ ਸ਼ੋਜ਼ ਤੇ ਆ ਰਿਹਾ, ਈਵਨ USA ਚ ਵੀ ਆ ਰਿਹਾ ਤੇ ਕੈਨੇਡਾ ਚ ਵੀ ਆ ਰਿਹਾ।
ਸਾਰੇ ਆਪਣੀ ਆਪਣੀ ਆਇਡੈਂਟਿਟੀ ਭੁੱਲ ਗਏ ਸੀਗੇ, ਸਿਰਫ ਇੱਕ ਤੇ ਇੱਕ ਐਨਰਜੀ ਹੀ ਰਹਿ ਗਈ।
ਪਰਮਾਤਮਾ ਉਹਨੂੰ ਲੰਬੀ ਉਮਰ ਬਖਸ਼ੇ, ਵਧੀਆ ਪਰਮਾਤਮਾ ਉਹਦਾ ਪ੍ਰੋਗਰਾਮ ਚਲਾਵੇ ਅੱਗੇ ਤੋਂ, ਤੰਦਰੁਸਤੀ ਬਖਸ਼ੇ।
ਕੱਲਾ ਕੱਲਾ ਬੱਚਾ, ਵੱਡਾ ਤੇ ਬਜ਼ੁਰਗ ਸਾਰੇ ਨਚਾਏ। ਇੰਨਾ ਨਜ਼ਾਰਾ ਕਦੇ ਨਹੀਂ ਆਇਆ ਜ਼ਿੰਦਗੀ ਜਿਹੜਾ ਅੱਜ ਆਇਆ।
12 ਵੱਜ ਚੁੱਕੇ ਆ, ਬਟ ਹਲੇ ਵੀ ਲੋਕਾਂ 'ਚ ਇੰਨੀ ਜ਼ਿਆਦਾ ਐਨਰਜੀ ਆ, ਘਰੇ ਜਾਣ ਦਾ ਬਿਲਕੁਲ ਦਿਲ ਨਹੀਂ ਕਰ ਰਿਹਾ।
ਮੈਂ ਐਨਰਜੀ ਪਾਸ ਕਰ ਰਿਹਾ, that's it. ਮੇਰੇ ਵੱਲੋਂ ਮੇਰੇ ਆਉਣ ਵਾਲੇ ਯੂਥ ਲਈ ਮੈਂ ਐਨਰਜੀ ਪਾਸ ਕਰਦਾ ਪਿਆ। ਇਹ ਸਾਰਾ ਕੁਝ ਤੁਹਾਡਾ ਹੀ ਹੈ, ਮੇਰਾ ਪੱਲੇ ਕੁਝ ਨਹੀਂ। Thank you.
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਸਟੇਡੀਅਮ ਫੁੱਲ ਹੋਇਆ ਹੈ, ਨਵੇਂ ਰਿਕਾਰਡ ਬਣਾ ਤੇ ਆ ਦਿਲਜੀਤ ਦੋਸਾਂਝ ਨੇ ਅਮਰੀਕਾ ਦੇ ਅੰਦਰ ਤੇ ਕੈਨੇਡਾ ਦੇ ਅੰਦਰ। ਐਡਾ ਵੱਡਾ ਸ਼ੋਅ ਤਾਰੀਖ 'ਚ ਕਦੀ ਨਹੀਂ ਹੋਇਆ, ਜਿੱਡਾ ਵੱਡਾ ਸ਼ੋਅ ਇਸ ਟਾਈਮ ਦਿਲਜੀਤ ਦੋਸਾਂਝ ਕਰ ਰਿਹਾ ਹੈ। ਦਿਲਜੀਤ ਦੋਸਾਂਝ ਦੀ ਫੈਨ ਫੋਲੋਇੰਗ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਦਿਲਜੀਤ ਦੋਸਾਂਝ ਇੱਕ ਨਾਮ ਨਹੀਂ, ਇੱਕ ਬ੍ਰਾਂਡ ਬਣ ਚੁੱਕਿਆ ਹੈ। ਦਿਲਜੀਤ ਦੋਸਾਂਝ ਉਹਨਾਂ ਹਾਲਾਤਾਂ 'ਚ ਨਿਕਲ ਕੇ ਗੁਲੂਕਾਰ ਬਣਿਆ ਤੇ ਨਾਲ ਹੀ ਨਾਲ ਅਦਾਕਾਰ ਬਣਿਆ ਕਿ ਜਿਨ੍ਹਾਂ ਹਾਲਾਤਾਂ ਦੇ ਵਿੱਚ ਲੋਕ ਕੰਮ ਕਰਨਾ ਛੱਡ ਦਿੰਦੇ ਨੇ। ਦਿਲਜੀਤ ਦੋਸਾਂਝ ਨੇ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਹਾਊਸ ਫੁੱਲ ਪਰਫਾਰਮੈਂਸ ਦਿੱਤੀ ਹੈ ਤੇ ਲੋਕ ਕਿੰਨੇ ਜ਼ਿਆਦਾ ਕ੍ਰੇਜ਼ੀ ਨੇ, ਲੋਕ ਕਿੰਨਾ ਜ਼ਿਆਦਾ ਪਿਆਰ ਤੇ ਮੁਹੱਬਤ ਦੇ ਰਹੇ ਨੇ। ਸਿੱਧੂ ਮੂਸੇ ਵਾਲੇ ਤੋਂ ਬਾਅਦ ਅਗਰ ਮੈਂ ਆਪਣੀ ਤਾਰੀਖ ਦੇ ਵਿੱਚ ਦੂਜੇ ਨੰਬਰ ਤੇ ਕਿਸੇ ਨੂੰ ਦੇਖਿਆ ਤਾਂ ਉਹ ਦਿਲਜੀਤ ਦੋਸਾਂਝ ਹੈ। ਸਿੱਧੂ ਮੂਸੇ ਵਾਲਾ ਇੱਕ ਬ੍ਰਾਂਡ ਸੀ, ਇੱਕ ਨਾਮ ਸੀ। ਅਮਰੀਕਾ ਦੇ ਬਿਲਬੋਰਡ ਦੇ ਉੱਤੇ ਸਿੱਧੂ ਮੂਸੇ ਵਾਲੇ ਦੇ ਗਾਣੇ ਗੂੰਜਦੇ ਸੀ ਤੇ ਇਸ ਟਾਈਮ ਗੱਲ ਕਰੀਏ ਤੇ ਦਿਲਜੀਤ ਦੋਸਾਂਝ ਦੇ ਗਾਣੇ ਬਿਲਬੋਰਡ ਤੇ ਵੱਜਣ ਡਏ ਨੇ, ਸਟੇਡੀਅਮ ਦੇ ਵਿੱਚ ਗੂੰਜਣ ਡਏ ਨੇ ਤੇ ਲੋਕ ਇੰਨਾ ਜ਼ਿਆਦਾ ਪਿਆਰ ਦੇ ਰਹੇ ਨੇ, ਇੰਨੀ ਜ਼ਿਆਦਾ ਮੁਹੱਬਤ ਦੇ ਰਹੇ ਨੇ। ਸਿੱਧੂ ਮੂਸੇ ਵਾਲੇ ਤੋਂ ਬਾਅਦ ਅਗਰ ਕੋਈ ਬ੍ਰਾਂਡ ਬਣਿਆ ਪੰਜਾਬ ਦਾ ਤੇ ਉਹ ਹੈ ਦਿਲਜੀਤ ਦੋਸਾਂਝ, ਜਿਹੜਾ ਨਵੇਂ ਰਿਕਾਰਡ ਬਣਾ ਰਿਹਾ ਹੈ, ਨਵੀਂ ਤਾਰੀਖ ਰਕਮ ਕਰ ਰਿਹਾ ਹੈ, ਹਰ ਪਾਸੇ ਹਾਊਸ ਫੁੱਲ ਸਟੇਡੀਅਮ ਦੇ ਵਿੱਚ ਲਾਈਵ ਸ਼ੋਅ ਕਰ ਰਿਹਾ ਹੈ ਤੇ ਬਹੁਤ ਹੀ ਜ਼ਬਰਦਸਤ ਪਰਫਾਰਮੈਂਸ ਸੀ ਦਿਲਜੀਤ ਦੋਸਾਂਝ ਦੀ। ਲੋਕਾਂ ਦਾ ਕਿੰਨਾ ਜ਼ਿਆਦਾ ਪਿਆਰ ਹੈ, ਲੋਕਾਂ ਦਾ ਕਿੰਨਾ ਜ਼ਿਆਦਾ ਜਜ਼ਬਾਤ ਨੇ, ਲੋਕ ਕਿੰਨੇ ਜ਼ਿਆਦਾ ਕ੍ਰੇਜ਼ੀ ਨੇ, ਇਸ ਪਰਫਾਰਮੈਂਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।